ਅੱਜ 16 ਮਈ ਦੀ ਵੀਡੀਓ ਬਣਾ ਰਹੇ ਆ ਭਰਾਵੋ। ਇੱਧਰ ਗੁਰਸ਼ਾਨ, ਗੁਰਸ਼ਾਨ ਹੀ ਸੀ ਨਾ? ਗੁਰਸ਼ਾਨ ਸਿੰਘ ਤੇ ਤੇਰਾ ਨਾਂ ਕੀ ਹੈ? ਐਸ਼ਮਾਨ ਸਿੰਘ ਤੇ ਬਾਈ ਦਾ ਨਾਮ ਜਗਮੀਤ, ਗੁਰਮੀਤ ਸਿੰਘ। ਗੁਰਮੀਤ ਸਿੰਘ। ਪਿੰਡ ਇਹਨਾਂ ਦਾ ਸੰਧਵਾਂ, ਸੰਧਵਾਂ ਪਿੰਡ ਆ ਕੋਟਕਪੂਰੇ ਤੇ ਫਰੀਦਕੋਟ ਦੇ ਸੰਨ ਚ ਕੁਲਤਾਰ ਸੰਧਵਾਂ ਵਾਲਾ, ਕੁਲਤਾਰ ਸੰਧਵਾਂ ਵਾਲਾ ਤੇ ਗਿਆਨੀ ਜੈਲ ਸਿੰਘ ਵਾਲਾ ਪਿੰਡ ਇਹਨਾਂ ਦਾ। ਐ ਮੰਨ ਲਓ ਵੀ ਬਹੁਤ ਪੁਰਾਣਾ ਤੇ ਵੱਡਾ ਪਿੰਡ ਆ, ਉੱਥੇ ਟਰੈਕਟਰ ਇਹਨਾਂ ਨੂੰ ਡਿਲੀਵਰ ਕੀਤਾ ਗਾ। ਤੇ ਇੱਧਰ ਨਾਲ ਹਰਮੀਤ ਸਿੰਘ ਸੰਧਵਾਂ ਸਾਡਾ ਛੋਟਾ ਭਰਾ ਗਾ। ਐ ਮੰਨ ਲਓ ਬਹੁਤ ਸਾਡੀ ਪੁਰਾਣੀ ਲਿਹਾਜ਼ ਆ। ਐ ਮੰਨ ਲਓ ਜਦੋਂ ਕੋਟਕਪੂਰੇ ਮੋਗੇ ਤੋਂ ਟਰੈਕਟਰ ਲੈਂਦੇ ਹੁੰਦੇ ਭਰਾਵੋ, ਉਦੋਂ ਬਹੁਤ ਮਦਦ ਕਰੀ ਹੈ ਵੀਰ ਨੇ ਸਾਡੀ। ਹਮੇਸ਼ਾ ਵੀਰ ਕੋਲੇ ਜਾ ਕੇ ਸਵੇਰੇ ਸੁਨੇਹਾ ਚੱਲ ਕੇ ਵੀਰ ਕੋਲੇ ਰੋਟੀਆਂ ਖਾਂਦੇ ਰਹੇ ਆ। ਧੰਨਵਾਦ ਤੇਰਾ ਵੀਰੇ ਬਹੁਤ ਬਹੁਤ ਸਾਡੇ ਕੋਲੇ ਆਉਣ ਨੂੰ। ਤੇ ਅੱਜ ਇਹਨੂੰ ਗੁਰਸ਼ਾਨ ਨੂੰ ਟਰੈਕਟਰ ਦਿੱਤਾ ਗਾ ਜੌਂਡੀਅਰ ਹੈ। ਇਹ ਇੱਧਰ ਫੜ ਲੈ ਛੋਟ ਚਾਬੀ। ਕਿਉਂ ਇਹਨੂੰ ਮੁੰਡਾ ਅੱਖਾਂ ਤੋਂ ਬਲਾਈਂਡ ਆ, ਇਸ ਦਾ ਅਗਲਾ ਕਹੋ ਪਤਾ ਨਹੀਂ ਕਿਉਂ ਚਾਬੀ ਇਸ ਥੋੜ ਤੋਂ ਫੜ ਰਿਹਾ ਹੈਗਾ। ਅੱਖਾਂ ਤੋਂ ਬਲਾਈਂਡ ਆ, ਜਮਾਂ 100% ਬਲਾਈਂਡ ਆ, ਨਹੀਂ ਦਿਸਦਾ ਇਹਨੂੰ ਮੁੰਡੇ ਨੂੰ, ਇਸ ਕਰਕੇ ਐ ਚਾਬੀ ਫੜ ਰਿਹਾ ਹੈਗਾ। ਕਿਵੇਂ ਲੱਗਿਆ ਗੁਰਸ਼ਾਨ ਸਾਡੇ ਕੋਲੇ ਆ ਕੇ?
ਵਧੀਆ ਵਧੀਆ।
ਖੁਸ਼ ਹੈ ਸਾਡੇ ਕੋਲੇ ਆ ਕੇ? ਚੱਲ ਤੈਨੂੰ ਪ੍ਰਮਾਤਮਾ ਨੇ ਨਿਗਾਹ ਤਾਂ ਨਹੀਂ ਦਿੱਤੀ, ਕਿਵੇਂ ਸਾਡੀ ਗੱਲਾਂ ਬਾਤਾਂ ਤੋਂ ਸੰਤੁਸ਼ਟ ਆ?
ਹਾਂਜੀ।
ਹੈਂ, ਵਧੀਆ ਲੱਗਿਆ ਸਾਡੇ ਵੀ ਹੈ। ਚੱਲ ਤੈਨੂੰ ਪ੍ਰਮਾਤਮਾ ਇਹ ਰੰਗ ਆ ਭਰਾਵੋ, ਨਹੀਂ ਬੱਚਾ ਕਿਵੇਂ ਪ੍ਰਮਾਤਮਾ ਨੇ ਲਿਖਤਾ ਉਵੇਂ ਕਰਨਾ ਪੈਣਾ, ਉਵੇਂ ਭੋਗਣੀਆਂ ਪੈਣੀਆਂ ਇੱਥੇ। ਕਿਵੇਂ ਪ੍ਰਮਾਤਮਾ ਨੇ ਕੀ ਸਿਸਟਮ ਬਣਾ ਕੇ ਦੇਤਾ ਵੀ ਇਹਨੂੰ ਵਿਚਾਰੇ ਨੂੰ ਸ਼ੋਰੂਮ ਵਗੈਰਾ ਤਾਂ ਨਹੀਂ ਦਿਸ ਰਿਹਾ। ਉਹ ਖੁਸ਼ ਆ ਪੂਰਾ ਨਾ?
ਹਾਂਜੀ।
ਤੁਹਾਨੂੰ ਕਿਵੇਂ ਲੱਗਿਆ ਜੀ ਸਾਡੇ ਕੋਲੇ ਆ ਕੇ? ਖੁਸ਼ ਆ ਨਾ? ਤੈਨੂੰ ਟਰੈਕਟਰ ਪਸੰਦ ਆ ਗਿਆ? ਚਲਾ ਚਲੂ ਕੇ ਦੇਖ ਲਿਆ? ਅੱਛਾ, ਤੁਹਾਨੂੰ ਕਿਵੇਂ ਲੱਗਿਆ ਵੀਰੇ? ਵਧੀਆ। ਤੇ ਕਿਵੇਂ ਹਰਮੀਤ? ਐ ਮੰਨ ਲਓ ਭਰਾਵੋ, ਅੱਜ ਪਹਿਲਾ ਟਰੈਕਟਰ ਆ ਕਿਹੜਾ ਐ ਮੰਨ ਲਓ ਵੀ ਬਿਨਾਂ ਪ੍ਰੋਫਿਟ ਚੋਂ ਦਿੱਤਾ ਗਾ। ਕਿਉਂ ਕਿੱਥੇ ਲਿਹਾਜ਼ਾਂ ਵੀ ਪਕਾਉਣੀਆਂ ਪੈ ਜਾਂਦੀਆਂ, ਯਾਰੀਆਂ ਵੀ ਪਕਾਉਣੀਆਂ ਪੈ ਜਾਂਦੀਆਂ। ਵੀ ਐ ਮੰਨ ਲਓ ਅੱਜ ਵੀ ਕੋਈ ਵੀ ਪ੍ਰੋਫਿਟ ਨਹੀਂ ਲਿਆ ਗਾ। ਚਲੋ ਮੈਂ ਜਾਣਦਾ, ਰੱਬ ਜਾਣਦਾ ਜਾਂ ਹਰਮੀਤ ਜਾਣਦਾ, ਇਹਨੂੰ ਤਾਂ ਪਤਾ ਲੱਗ ਹੀ ਗਿਆ। ਕਿਉਂ ਸਾਡੀ ਐ ਮੰਨ ਲਓ ਵੀ ਅੱਜ ਤੋਂ 10 ਸਾਲ ਪਹਿਲਾਂ ਹੀ ਜਾਣਦੇ, ਇੱਕ ਦੂਜੇ ਗੱਲਾਂ ਬਾਰੇ ਪਤਾ ਲੱਗ ਜਾਂਦਾ ਹੈਗਾ ਵੀ ਕਿਤੇ ਯਾਰੀਆਂ 'ਚ ਭਰਾਵੋ ਵੀ ਐ ਮੰਨ ਲਓ ਆਪ ਬਹੁਤ ਮਦਦ ਕਰੀ ਆ। ਜਦੋਂ ਵੀਰ ਕੋਲੇ ਜਾਂਦੇ ਵੀ ਪੇਮੈਂਟ ਤੂੰ ਦੇ ਦੇ, ਆਪਦੇ ਕੋਲੋਂ ਪੇਮੈਂਟ ਦੇਣੀ, ਕਿਉਂ ਮਦਦ ਕਰੀ ਆ। ਤੇ ਖੁਸ਼ ਆ ਨਾ ਹੁਣ ਤਾਂ, ਕੋਈ ਨਾਰਾਜ਼ਗੀ ਨਹੀਂ ਨਾ? ਹੈਂ? ਹੁਣ ਤਾਂ ਤੇਰਾ ਧੱਕਾ ਮੰਨ ਲਿਆ ਨਾ ਪੂਰਾ, ਹੈਂ? ਖੁਸ਼ ਆ ਨਾ? ਕਿਉਂ ਇਹ ਬਾਈ ਵਰਗੇ ਸਕੇ ਮਾਸੀਆਂ ਦੇ ਮੁੰਡੇ ਆ, ਸਕੇ ਚਾਚੇ ਦੇ ਮੁੰਡੇ, ਭਰਾ ਹੀ ਆ। ਐ ਮੰਨ ਲਓ ਭਰਾ ਹੀ ਆ ਭਰਾਵੋ, ਸਕੇ ਮਾਸੀਆਂ ਦੇ ਮੁੰਡੇ, ਸਕੇ ਚਾਚੇ ਦੇ ਮੁੰਡੇ ਆ। ਤਾਂ ਵੀ ਇਹਨੇ ਕਿਉਂ ਮੰਨਣ ਵਾਲਾ ਹੱਕ ਵੀ ਹੈਗਾ, ਸਾਡਾ ਫਰਜ਼ ਵੀ ਸੀਗਾ, ਤੇ ਇਸ ਕਰਕੇ ਇਹਨਾਂ ਨੂੰ ਟਰੈਕਟਰ ਦਿੱਤਾ ਗਾ। ਕਿਹੜੇ ਬੰਦੇ ਤੋਂ ਲਿਆ ਸੀ ਉਹਦੇ ਨਾਲ ਗੱਲ ਕਰਵਾ ਕੇ ਟਰੈਕਟਰ ਦਿੱਤਾ ਗਾ। ਤੇ ਇਹ ਟਰੈਕਟਰ ਲੈ ਕੇ ਚੱਲੇ ਆ। ਜਰੂਰ ਅੱਜ ਵਧਾਈਆਂ ਗੁਰਸ਼ਾਨ ਨੂੰ, ਵਧਾਈਆਂ ਜ਼ਰੂਰ ਦਿਓ। ਇਹ ਮੁੰਡਾ ਐ ਮੰਨ ਲਓ 10ਵੀਂ ਦੇ ਚੰਗੇ ਅੰਕ ਲੈ ਕੇ ਪਾਸ ਹੋਇਆ ਹੈਗਾ, 12ਵੀਂ ਦੇ ਚੰਗੇ ਅੰਕ ਲੈ ਕੇ ਪਾਸ ਹੋਇਆ। ਬਹੁਤ ਬਹੁਤ ਵਧਾਈਆਂ। ਚੱਲ ਤੋਰੋ ਬਾਈ, ਹੱਥ ਮਿਲਾ, ਹੱਥ। ਵਧਾਈਆਂ, ਠੀਕ ਹੈ, ਬਹੁਤ ਬਹੁਤ ਵਧਾਈਆਂ।
ਵਧਾਈਆਂ।
ਹਾਂ, ਬਹੁਤ ਵਧੀਆ ਲੱਗਿਆ। ਲੈ ਚਲਾਓ, ਕੌਣ ਚਲਾਊਗਾ? ਗੁਰਸ਼ਾਨ ਚਲਾਏਗਾ?